ਨੀਰੂ ਤੇ ਦਿਲਜੀਤ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ, ਤੁਸੀਂ ਟ੍ਰੈਂਡ ਸੈੱਟ ਕਰ ਦਿੱਤਾ, ਹੁਣ ਕਿਵੇਂ ਲੱਗਦਾ ਹੈ? ਕਿਉਂਕਿ this is the third part. ਜਦੋਂ ਪਹਿਲਾ ਪਾਰਟ ਕੀਤਾ ਸੀਗਾ, ਲੱਗਦਾ ਸੀ Jatt and Juliet trend set ਕਰ ਜਾਏਗੀ?
ਮੈਨੂੰ ਲੱਗਦਾ ਨਹੀਂ ਕਿ ਪਤਾ ਹੁੰਦਾ ਕਿ ਅਸੀਂ ਟ੍ਰੈਂਡ ਸੈੱਟ ਕਰਾਂਗੇ। ਜਿੰਨਾ ਕੁ ਮੈਂ ਦਿਲਜੀਤ ਜੀ ਨੂੰ ਜਾਣਦੀ ਹਾਂ, I think that ਅਸੀਂ ਜੋ ਵੀ ਕੁਝ ਕਰਦੇ ਹਾਂ, ਮਤਲਬ 100 ਨਹੀਂ 1000% ਦਿੰਦੇ ਹਾਂ ਤੇ ਪੂਰੀ ਇਮਾਨਦਾਰੀ ਨਾਲ ਕਰਦੇ ਹਾਂ, ਪਿਆਰ ਨਾਲ ਕਰਦੇ ਹਾਂ। We give everything our best and I think ਮਤਲਬ ਬਾਕੀ ਸਭ ਕੁਝ ਟ੍ਰੈਂਡ ਆਡੀਅੰਸ ਦੇ ਹੱਥ ਵਿੱਚ ਹੁੰਦਾ ਹੈ।
ਦਿਲਜੀਤ, ਲੁਧਿਆਣਾ ਦੇ ਇੱਕ ਸਿਨੇਮਾ ਦਾ ਗੇਟ ਟੁੱਟ ਗਿਆ ਸੀਗਾ, ਹੁਣ ਰਿਕਾਰਡ ਟੁੱਟੇਗਾ?
ਲੁਧਿਆਣੇ ਸਿਨੇਮਾ ਸੀ ਇੱਕ, ਉਹਦਾ ਗੇਟ ਟੁੱਟ ਗਿਆ ਸੀ। ਅਸੀਂ ਕੱਲ੍ਹ ਗਏ ਸੀ, ਹੁਣ ਸਿਨੇਮਾ ਹੀ ਟੁੱਟ ਗਿਆ, ਦੁਬਾਰਾ ਬਣਾ ਰਹੇ ਵਿਚਾਰੇ। ਸੋ ਯਾ ਉਦੋਂ ਸੁਣ ਕੇ ਇੱਦਾਂ ਲੱਗਦਾ ਸੀ ਯਾਰ ਸੱਚੀ ਪੰਜਾਬੀ ਫਿਲਮ ਨਾਲ ਵੀ ਇੱਦਾਂ ਹੋ ਗਿਆ, ਕਦੇ ਸੁਣਿਆ ਨਹੀਂ ਸੀ।
ਅੱਛਾ ਦਿਲਜੀਤ ਤੇ ਨੀਰੂ, ਤੁਹਾਡੀਆਂ ਪੰਜਾਬ ਦੀਆਂ ਸੜਕਾਂ ਤੇ ਘੁੰਮਦਿਆਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਪੰਜਾਬ ਆ ਕੇ ਤੁਹਾਨੂੰ ਦੋਨਾਂ ਨੂੰ ਕਿਹੋ ਜਿਹਾ ਲੱਗਦਾ? ਕਿਉਂਕਿ ਘਰ ਵਾਲੀ ਫੀਲ ਤਾਂ ਆਉਂਦੀ ਦਿਖਾਈ ਦਿੰਦੀ ਹੈ।
ਅਸੀਂ ਤਾਂ I think ਹਰ ਮਹੀਨੇ ਮਿਲਦੇ ਹਾਂ for some film of mine, but Diljit ji ਨਾਲ ਜਾ ਕੇ ਬਹੁਤ ਵਧੀਆ ਲੱਗਿਆ, ਠੀਕ, ਸਪੈਸ਼ਲੀ ਕਿਉਂਕਿ it's his home town Ludhiana and Jasmine ਦਾ ਵੀ ਮਤਲਬ ਹੋਮ ਟਾਊਨ ਹੈ। ਸੋ ਅਸੀਂ ਕੁਲਚੇ ਖਾਧੇ ਐਂਡ ਕਾਫੀ ਫਨ ਕੀਤਾ। ਹਮੇਸ਼ਾ ਹੀ ਫਨ ਹੀ ਹੁੰਦਾ ਜਦੋਂ ਇੱਕ ਪੋਜ਼ਿਟਿਵ ਟੀਮ ਨਾਲ ਹੁੰਦੀ ਹੈ, ਸੋ ਫਨ।
ਨੀਰੂ, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਪਿਆਰ ਦੇ ਮਾਮਲੇ ਦੇ ਵਿੱਚ ਲੜਾਈ ਝਗੜਾ ਕਿੰਨਾ ਜ਼ਰੂਰੀ ਹੁੰਦਾ ਹੈ? ਕਿਉਂਕਿ ਇਸ ਮੂਵੀ ਦੇ ਵਿੱਚ ਵੀ ਥੋੜਾ ਬਹੁਤ ਝਗੜਾ ਤਾਂ ਹੈ।
ਫਰਮ ਐਕਸਪੀਰੀਅੰਸਡ ਬੰਦਾ ਸੁਣਨਾ ਚਾਹੁੰਦੇ ਹੋ ਮੇਰਾ? Well, I think, I don't know, ਜ਼ਰੂਰੀ ਹੈ, ਉਹਦੇ ਨਾਲ ਪਿਆਰ ਵੱਧਦਾ ਹੈ। ਮੇਰੀ ਤਾਂ ਅੱਜਕੱਲ੍ਹ ਮੇਰੇ ਹਸਬੰਡ ਨਾਲ ਲੜਾਈ ਐਕਚੁਅਲੀ ਚੱਲ ਹੀ ਰਹੀ ਹੈ, 3 ਦਿਨ ਹੋ ਗਏ ਮੈਂ ਗੱਲ ਹੀ ਨਹੀਂ ਕੀਤੀ। ਅੱਜ ਉਹਨਾਂ ਦਾ ਮੈਸੇਜ ਆਇਆ, hi. So I think it's important sometimes.
Diljit, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਸੁਪਨਾ ਦੇਖਣਾ ਕਿੰਨਾ ਜ਼ਰੂਰੀ ਹੁੰਦਾ ਇੱਕ ਆਰਟਿਸਟ ਦੇ ਲਈ?
ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ, ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ।
ਦਿਲਜੀਤ, ਪੰਜਾਬ ਕੀ ਕੁਝ ਸਿਖਾਉਂਦਾ ਤੁਹਾਨੂੰ ਅੱਜ ਵੀ?
ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ। ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ, ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ।
ਅੱਛਾ, ਤੁਹਾਡੇ ਦੋਨਾਂ ਕੋਲੋਂ ਇਹ ਜਾਣਨਾ ਚਾਹਾਂਗੇ, ਕ੍ਰੈਡੀਬਿਲਿਟੀ ਤੇ ਸਸਟੇਨੇਬਿਲਿਟੀ ਕਿਵੇਂ ਬਣਾ ਕੇ ਰੱਖਦੇ ਹੋ ਤੁਸੀਂ ਦੋਨੋਂ?
Seriously, I don't know, ਮਤਲਬ ਕੌਨਸ਼ੀਅਸਲੀ, ਆਰਗੈਨਿਕਲੀ ਹੁੰਦਾ ਹੈ ਸਭ ਕੁਝ। ਐਂਡ ਆਬਵੀਅਸਲੀ ਇਨ ਜੋ ਸੋਸ਼ਲ ਮੀਡੀਆ ਤੇ ਮੈਂ ਕਰਦੀ ਹਾਂ, I am very much inspired by Diljit ji. ਉਹ ਤਾਂ ਪਹਿਲੇ ਦਿਨ ਤੋਂ ਹੀ ਜਦੋਂ Jatt and Juliet the promotion ਅਸੀਂ ਕਰਦੇ ਹੁੰਦੇ ਸੀ, ਤਾਂ ਮਤਲਬ ਇਹਨਾਂ ਨੂੰ ਦੇਖ ਕੇ ਕਿਵੇਂ ਚੀਜ਼ਾਂ ਕਰਦੇ ਆ, ਕਿਵੇਂ ਪੋਸਟ ਕਰਦੇ ਆ। So I've learned a lot from him with social media. ਨਹੀਂ ਤਾਂ ਮੈਨੂੰ ਕੁਝ ਨਹੀਂ ਪਤਾ ਸੋਸ਼ਲ ਮੀਡੀਆ ਬਾਰੇ।
ਨੀਰੂ, ਕਦੇ ਉਹ ਮੋਮੈਂਟ ਹੋਇਆ ਜਦੋਂ ਕਨਸਰਟ ਤੇ ਗਏ, ਹਸਬੈਂਡ ਨੇ ਗ੍ਰੈਟੀਟਿਊਡ ਸ਼ੋ ਕੀਤਾ ਹੋਵੇ, ਆਈ ਵਿਟਨੈਸ ਕੀਤਾ ਹੋਵੇ ਤੁਹਾਡੀ ਫੈਮਿਲੀ ਨੇ?
ਕਨਸਰਟ ਸੀ ਪ੍ਰਿੰਸ ਦਾ ਇੱਕ, ਬਰੂਸ ਸਪ੍ਰਿੰਗਸਟੀਨ, ਤੀਜਾ ਮੇਰਾ ਕਨਸਰਟ ਦਿਲਜੀਤ ਜੀ ਦਾ ਸੀ, and I really wanted to go, and my husband said ਕਿ ਮੈਂ ਤੈਨੂੰ ਕਦੇ ਆਈ ਨਹੀਂ ਦੇਖਿਆ। I was just like vibing and dancing like ਮੈਂ ਉਹ ਐਕਸਪੈਕਟ ਨਹੀਂ ਕਰ ਰਹੀ ਸੀ, ਐਂਡ ਜਦੋਂ ਉਹਨਾਂ ਨੇ ਉਹ ਮਤਲਬ ਮੇਰੇ ਲਈ ਕਿਹਾ, I was
ਮੈਂ Really, ਹੈ ਨਾ? It was heart touching.
of course.
It was.
Even my family was crying, so it was so beautiful.
ਹੈ ਨਾ?
So again, thank you.
क्या बात है, क्या बात है।
Thank you.
ਅੱਛਾ ਦਿਲਜੀਤ, ਜਿੰਮੀ ਫੈਲਨ ਸ਼ੋਅ ਦੇ ਖੂਬ ਚਰਚੇ ਹੋ ਰਹੇ ਨੇ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਤੁਸੀਂ ਜਿੰਮੀ ਨੂੰ ਤਾਂ ਪੰਜਾਬੀ ਵੀ ਸਿਖਾਈ ਹੈ, ਕੀ ਕਹੋਗੇ?
ਜਿਹੜੇ ਬੱਚੇ ਆ, ਜਿਹੜੇ ਘਰੇ ਵੀ ਬੈਠੇ ਆ, ਉਹ ਜਦੋਂ ਦੇਖਦੇ ਆ ਕਿ ਇਹ ਹੋ ਗਿਆ, ਜਿਮੀ ਫੈਲਨ ਸ਼ੋਅ ਹੋ ਗਿਆ, ਤਾਂ ਇਹ ਹੁਣ ਅਸੀਂ ਵੀ ਕਰ ਸਕਦੇ ਹਾਂ, ਇਹ ਅਸੀਂ ਇਸ ਤੋਂ ਅੱਗੇ ਜਾਵਾਂਗੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਇਹ। ਲੈਟਿਨ ਆਰਟਿਸਟ ਪਹੁੰਚ ਗਏ ਸੀ ਸਾਰੇ, ਐਫਰੋ ਆਰਟਿਸਟ ਪਹੁੰਚ ਗਏ ਸੀ, ਪੰਜਾਬੀ ਨਹੀਂ ਸੀ ਹੱਲੇ ਉੱਥੇ ਪਹੁੰਚੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਔਰ ਪੰਜਾਬੀ ਮਿਊਜ਼ਿਕ ਮੈਨੂੰ ਲੱਗਦਾ ਹਾਲੇ ਜੋ ਮੈਂ ਸੋਚ ਕੇ ਬੈਠਾ, ਹਾਲੇ ਬਹੁਤ ਕੁਝ ਸੋਚ ਕੇ ਬੈਠਾ, ਜੇ ਮਹਾਰਾਜ ਕਿਰਪਾ ਕਰਨ।